ਸਰਦੀਆਂ ਵਿੱਚ ਭਾਰ ਘਟਾਉਣ ਲਈ ਹਫ਼ਤੇ 'ਚ ਦੋ ਵਾਰੀ ਤੁਸੀਂ ਇਹ ਚੀਜ਼ ਪੀਣੀ ਹੈ। ਇਹਨੂੰ ਕਿਵੇਂ ਬਣਾਉਣਾ, ਕਿਵੇਂ ਤੁਹਾਡਾ ਭਾਰ ਘਟੇਗਾ, ਇਹ ਸਾਰੀ ਗੱਲ ਆ ਜਿਹੜੀ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਆ। ਹੁਣ ਨਾ ਬਾਜ਼ਾਰ ਦੇ ਵਿੱਚ ਤੁਸੀਂ ਜਾਓਗੇ ਤਾਂ ਕੱਚੀ ਹਲਦੀ ਆਰਾਮ ਨਾਲ ਤੁਹਾਨੂੰ ਮਿਲ ਜੂਗੀ। ਕਿਸੇ ਵੀ ਜਿਵੇਂ ਸਬਜ਼ੀ ਜਿੱਥੋਂ ਆਪਾਂ ਲੈਂਦੇ ਆ, ਤਾਂ ਕੱਚੀ ਹਲਦੀ ਤੁਸੀਂ ਘਰੇ ਜ਼ਰੂਰ ਲਿਆ ਕੇ ਰੱਖਣੀ ਹੈ। ਸਬਜ਼ੀ 'ਚ ਵੀ ਇਹੀ ਪਾ ਲਿਆ ਕਰੋ ਬੇਸ਼ੱਕ। ਤੇ ਇਹਦਾ ਨਾ ਆਪਾਂ ਕਾੜਾ ਬਣਾ ਕੇ ਪੀਣਾ ਹੁੰਦਾ। ਇਹ ਬਹੁਤ ਹੈਲਦੀ ਹੈ, ਇਹਦੇ ਨਾਲ ਚਿਹਰੇ 'ਤੇ ਗਲੋ ਆਉਂਦਾ ਤੇ ਲੀਵਰ ਡਿਟੌਕਸ ਹੁੰਦਾ, ਕਿਉਂਕਿ ਕਈਆਂ ਨੂੰ ਮੋਟਾਪਾ ਉਹ ਲੀਵਰ ਕਰਕੇ ਹੀ ਆ, ਜਿਨ੍ਹਾਂ ਦਾ ਪੇਟ ਜ਼ਿਆਦਾ ਇਕੱਲਾ ਵੱਧ ਜਾਂਦਾ ਹੈ ਨਾ, ਉਹ ਲੀਵਰ ਦੀ ਸਮੱਸਿਆ ਹੁੰਦੀ ਆ। ਤੇ ਹਲਦੀ ਹੈ ਜਿਹੜੀ, ਕੱਚੀ ਹਲਦੀ ਹੈ, ਜਦੋਂ ਇਹਨੂੰ ਆਪਾਂ ਪੀਂਦੇ ਆ, ਇਹਦਾ ਕਾੜਾ ਬਣਾ ਕੇ ਪੀਂਦੇ ਆ, ਤਾਂ ਇਹ ਲੀਵਰ ਡਿਟੌਕਸ ਕਰ ਦਿੰਦੀ ਹੈ, ਸਾਫ਼ ਕਰ ਦਿੰਦੀ ਹੈ, ਜਿਹਦੇ ਨਾਲ ਕਿ ਫੁੱਲਿਆ ਹੋਇਆ ਪੇਟ ਆ ਜਿਹੜਾ ਉਹ ਸਹੀ ਹੋ ਜਾਂਦਾ। ਹੁਣ ਸਰਦੀ ਆ ਗਈ ਆ, ਇਹਦੇ ਨਾਲ ਹੱਡੀਆਂ ਵੀ ਮਜ਼ਬੂਤ ਹੁੰਦੀਆਂ। ਜਿਵੇਂ ਕਈਆਂ ਦੇ ਹੱਡ ਜੋੜ ਜ਼ਿਆਦਾ ਦੁਖਦੇ ਆ, ਤਾਂ ਉਹ ਵੀ ਇਹਨੂੰ ਹਫ਼ਤੇ 'ਚ ਦੋ ਵਾਰੀ ਪੀ ਲੈਣ। ਜਿਵੇਂ ਜਦੋਂ ਗਰਮੀ ਵਾਲਾ ਮੌਸਮ ਹੁੰਦਾ, ਉਦੋਂ ਹਲਦੀ ਪੀਣੀ ਹੁੰਦੀ ਹੈ, ਤਾਂ ਉਦੋਂ ਆਪਾਂ ਹਫ਼ਤੇ 'ਚ ਇੱਕ ਵਾਰੀ ਐਡਵਾਈਜ਼ ਕਰਦੇ ਹਾਂ। ਤਾਂ ਇਹਨੂੰ ਹਫ਼ਤੇ 'ਚ ਹੁਣ ਕੱਚੀ ਹਲਦੀ ਨੂੰ ਤੁਸੀਂ 2 ਦਿਨ ਪੀਣਾ, ਜਿਹੜੇ ਮਰਜ਼ੀ ਵੀਕ 'ਚ 2 ਦਿਨ ਤੁਸੀਂ ਇਹਨੂੰ ਲੈਣਾ। ਇਹਨੂੰ ਖਾਲੀ ਪੇਟ ਲੈ ਲਓਗੇ ਤਾਂ ਇਹਦਾ ਬਹੁਤ ਜ਼ਿਆਦਾ ਫਾਇਦਾ। ਪਰ ਫਿਰ ਵੀ ਜੇ ਤੁਸੀਂ ਦਿਨ 'ਚ ਲੈਣਾ ਚਾਹੁੰਦੇ ਆ, ਤਾਂ ਰੋਟੀ ਤੋਂ 1 ਘੰਟੇ ਦਾ ਤੁਹਾਡਾ ਗੈਪ ਹੋਵੇ, ਵੀ ਰੋਟੀ ਖਾਧੀ ਨੂੰ 1 ਜਾਂ ਅੱਧਾ ਘੰਟਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਇਹ ਕਾੜਾ ਬਣਾ ਕੇ ਪੀ ਲੈਣਾ। ਜਿਵੇਂ ਚਾਹ ਪੀਂਦੇ ਆਪਾਂ ਹੈ ਨਾ ਰੋਟੀ ਦੇ ਉੱਪਰ ਦੀ, ਤਾਂ ਉੱਦਾਂ ਤੁਸੀਂ ਇਹਨੂੰ ਉਬਾਲ ਲੈਣਾ। ਬਸ 2 ਤੋਂ 3 ਮਿੰਟ ਉਬਾਲਣਾ ਹੈਗਾ, ਕਿਉਂਕਿ ਕੱਚੀ ਹੁੰਦੀ ਹੈ ਨਾ ਹਲਦੀ, ਤੇ ਇਹ ਸਾਰਾ ਜਿਹੜਾ ਇਹਦਾ ਰਸ ਆ ਉਹ ਨਿਕਲਿਆ ਹੁੰਦਾ। 2 ਕੁ ਮਿੰਟ ਬਸ ਉਬਾਲ ਲਓ ਤੁਸੀਂ ਇੱਦਾਂ ਚੰਗੀ ਤਰ੍ਹਾਂ। ਇਹ ਨਾ ਯੈਲੋ ਯੈਲੋ ਪਾਣੀ ਹੋ ਜਾਂਦਾ, ਬਿਲਕੁਲ ਇੱਦਾਂ ਵਾਲਾ ਇਹਦਾ ਕਲਰ ਆ ਜਿਹੜਾ ਆ ਜਾਊਗਾ। ਬਿਲਕੁਲ ਹਲਦੀ ਮਤਲਬ ਓਰੀਜਨਲ ਹੀ ਹੈ ਇਹ, ਹੈ ਨਾ। ਜਿਹੜੀ ਆਪਾਂ ਬਾਜ਼ਾਰ 'ਚੋਂ ਜਿਵੇਂ ਲਿਆਉਣੇ ਆ, ਉਹ ਤਾਂ ਚਲੋ ਆਪਾਂ ਉਹ 'ਤੇ ਸ਼ੱਕ ਕਰ ਸਕਦੇ ਹਾਂ, ਪਰ ਇਹ ਬਿਲਕੁਲ ਕੱਚੀ ਹਲਦੀ ਬਾਜ਼ਾਰ 'ਚ ਹੁਣ ਵਿਕ ਰਹੀ ਹੈ ਤੇ ਤੁਸੀਂ ਜ਼ਰੂਰ ਘਰੇ ਲਿਆ ਕੇ ਰੱਖਣੀ ਆ। ਤੇ 2 ਦਿਨ ਤੁਸੀਂ ਇਹਨੂੰ ਪੀਣਾ ਹੈਗਾ ਹਫ਼ਤੇ 'ਚ। ਇਹਦੇ ਨਾਲ ਤੁਹਾਡਾ ਭਾਰ ਵੀ ਘਟੇਗਾ, ਲੀਵਰ ਵੀ ਡਿਟੌਕਸ ਹੋਏਗਾ, ਹੱਡੀਆਂ ਵੀ ਸਹੀ ਹੋਣਗੀਆਂ, ਜੇ ਕੋਈ ਸੱਟ ਸੁੱਟ ਲੱਗੀ ਹੈ ਉਹ ਵੀ ਠੀਕ ਹੋ ਜਾਂਦੀ ਹੈ, ਹੈ ਨਾ। ਤੇ ਕਿਉਂਕਿ ਲੀਵਰ ਦੀ ਸਮੱਸਿਆ ਨਾਲ ਜਿਨ੍ਹਾਂ ਦਾ ਫੁੱਲਿਆ ਹੋਇਆ ਪੇਟ ਆ, ਉਹ ਵੀ ਇਹਦੇ ਨਾਲ ਠੀਕ ਹੋ ਜਾਂਦਾ। ਇੱਦਾਂ ਤੁਸੀਂ ਇਹਨੂੰ ਕਾੜਾ ਜਿਹੜਾ ਉਹ ਬਣਾ ਲੈਣਾ ਕੋਸਾ ਕੋਸਾ, ਵਿੱਚ ਇੱਕ ਨਿੰਬੂ ਨਿਚੋੜ ਕੇ ਪੀ ਸਕਦੇ ਹਾਂ, ਕਿਉਂਕਿ ਜੇ ਨਿੰਬੂ ਪੀਂਦੇ ਆ, ਹੈ ਨਾ, ਤਾਂ ਨਿੰਬੂ ਦੇ ਨਾਲ ਕੀ ਹੁੰਦਾ ਵੀ weight loss ਥੋੜ੍ਹਾ ਜਲਦੀ ਹੋ ਜਾਂਦਾ। ਜਿਵੇਂ ਸਰਦੀ 'ਚ ਹੁਣ ਸਾਗ ਸੂਗ ਆ ਜਾਂਦਾ ਨਾ, ਵਿਆਹਾਂ ਦਾ ਸੀਜ਼ਨ ਆ, ਤਾਂ ਭਾਰ ਜ਼ਿਆਦਾ ਵਧਣ ਦੇ ਚਾਂਸ ਹੁੰਦੇ ਆ, ਤਾਂ ਨਿੰਬੂ ਆ ਜਿਹੜਾ ਤੁਸੀਂ ਇਹ ਕਾੜੇ ਦੇ ਵਿੱਚ ਲੈ ਸਕਦੇ ਆ ਭਾਰ ਘਟਾਉਣ ਲਈ। ਤੁਹਾਡਾ ਹੁਣ ਵਜ਼ਨ ਕਿੰਨਾ, ਉਹ ਵੀ ਤੁਸੀਂ ਮੈਨੂੰ ਕਮੈਂਟ ਕਰਨਾ। ਅੱਗੇ ਵੀ ਉਸ ਹਿਸਾਬ ਨਾਲ ਮੈਂ ਤੁਹਾਨੂੰ ਜਿਵੇਂ ਕਾੜਾ ਜਾਂ ਕੋਈ ਪਾਊਡਰ ਆਪਾਂ ਬਣਾਉਣੇ ਆ, ਤਾਂ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹੂੰਗੀ। ਤਾਂ ਜ਼ਰੂਰ ਵੀਕ 'ਚ ਇਹਨੂੰ 2 ਦਿਨ ਲੈਣਾ, ਬਹੁਤ ਜ਼ਿਆਦਾ ਫਾਇਦੇ ਆ। ਕਿਸੇ ਵੀ ਬੁੱਕ 'ਤੇ ਪੜ੍ਹ ਲਓ ਕੱਚੀ ਹਲਦੀ ਦੇ ਫਾਇਦੇ, YouTube ਤੋਂ ਦੇਖ ਲਓ, ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। 2 ਦਿਨ ਕੋਈ ਵੀ ਵੀਕ 'ਚ ਰੱਖ ਲਓ ਤੇ ਇਹਨੂੰ ਜ਼ਰੂਰ ਪੀਓ, ਤੰਦਰੁਸਤ ਰਹੋ। ਜੇ ਤੁਸੀਂ ਮਾਨਸਿਕ ਤੌਰ 'ਤੇ ਵੀ ਇਹਦੇ ਨਾਲ ਠੀਕ ਰਹੋਗੇ, ਹੈ ਨਾ, ਐਕਟਿਵ ਰਹੋਗੇ, ਤਾਂ ਫਿਰ ਮੋਟਾਪਾ ਜਿਹੜਾ ਉਹ ਕਦੇ ਵੀ ਨਹੀਂ ਵਧੇਗਾ ਤੇ ਲੀਵਰ ਦੀ ਸਮੱਸਿਆ ਤਾਂ ਬਿਲਕੁਲ ਇਹਦੇ ਨਾਲ ਜਿਹੜੀ ਉਹ ਠੀਕ ਹੋ ਜਾਂਦੀ ਹੈ ਕੱਚੀ ਹਲਦੀ ਨਾਲ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ। ਮੈਂ Veerpal Kaur Sekhon.